ਰਾਤ ਬਾਬਾ ਬੁੱਢਾ ਜੀ ਸਾਹਿਬ ਗੁਰਦੁਆਰਾ ਤੇਜਾ ਜੀ ਨਗਰ ਇੰਦੌਰ ਪਹੁੰਚ ਗਏ ਸੀ। ਸਵੇਰੇ ਉੱਠ ਕੇ ਇਸ਼ਨਾਨ ਕੀਤਾ ਅਤੇ ਦਰਬਾਰ ਸਾਹਿਬ ਜਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਕਿਉਂਕਿ ਮੈਂ ਹਮੇਸ਼ਾ ਇਸੇ ਗੁਰੂ ਘਰ ਹੀ ਰੁਕਦਾ ਹੁੰਦਾ ਅਤੇ ਇੱਥੇ ਬਹਾਨੇ ਨਾਲ ਐਂ ਹੁੰਦਾ ਵੀ ਸਵੇਰੇ ਨਾਲੇ ਮੱਥਾ ਟੇਕ ਲੈਂਦਾ ਬੰਦਾ, ਨਾਲੇ ਪਾਠ ਕੀਤਾ ਜਾਂਦਾ। ਇਹ ਤੋਂ ਬਾਅਦ ਚੱਲਦੇ ਹਾਂ।
ਗੁਰਦੁਆਰਾ ਸਾਹਿਬ ਇੰਦੌਰ ਰਾਤ ਆ ਕੇ ਖੜ੍ਹ ਗਏ ਸੀ ਤੇ ਹੁਣ ਇਸ਼ਨਾਨ ਕਰ ਲਿਆ। ਗੁਰਦੁਆਰਾ ਸਾਹਿਬ ਬੈਠ ਕੇ ਹਜ਼ੂਰੀ 'ਚ ਦਰਬਾਰ ਸਾਹਿਬ ਪਾਠ ਕਰਕੇ ਹੁਣ ਟਰਾਂਸਪੋਰਟਰ 'ਤੇ ਚੱਲਦੇ ਹਾਂ ਧਾਲੀਵਾਲ ਦੇ ਦਫ਼ਤਰ। ਆਏ ਆ ਵੀ ਅੱਜ ਬਾਹਰ ਆ, ਜੇ ਮਾਲ ਹੋ ਜੇ ਤਾਂ ਵਧੀਆ ਗੱਲ ਆ, ਤਾਂ ਕਰਕੇ ਹੁਣ ਦਿਨੇ ਉੱਥੇ ਬੈਠਾਂਗੇ। ਜੇ ਤਾਂ ਹੋ ਗਿਆ ਤਾਂ ਵਧੀਆ ਗੱਲ ਆ, ਹੋ ਹੀ ਜਾਵੇ ਜੇ ਕਾਹਦੀ ਆ, ਨਹੀਂ ਫਿਰ ਕੱਲ੍ਹ ਨੂੰ ਸੰਡੇ ਕਰਕੇ ਥੋੜ੍ਹਾ ਜਿਹਾ ਐਂ ਹੁੰਦਾ ਹਨਾ, ਕੱਲ੍ਹ ਨੂੰ ਫਿਰ ਮਾਲ ਦੇ ਘੱਟ ਚਾਂਸ ਹੋ ਜਾਂਦੇ।
ਟਰਾਂਸਪੋਰਟ ਪਹੁੰਚ ਗਏ ਅਤੇ ਇੱਥੇ ਮਾਹੌਲ ਪੂਰਾ ਭਖਿਆ ਹੋਇਆ ਸੀ। ਫੋਨ ਚੱਲਦੇ ਸੀ ਜੋਰਾਂ ਸ਼ੋਰਾਂ ਨਾਲ। ਬਹਿ ਗਏ ਬਈ, ਦਿਨ ਤਾਂ ਫਿਰ ਐਂ ਲੰਘ ਗਿਆ ਸਾਰਾ।
ਇੰਦੌਰ ਆ ਤੇ ਦੀਪਕ ਸ਼ੋਰ ਆਪਣੇ ਨਾਲ ਆ, ਪਾਇਲਟ ਬਣਿਆ ਹੋਇਆ।
हैं?
ਹੁਣ ਚੱਲੇ ਆ ਅਸੀਂ ਗੇੜਾ ਦੇਣ।
ਗੇੜਾ ਦੇਣੇ।
ਇਹ ਹਜੇ ਅੱਜ ਦੀਪਕ ਮੈਨੂੰ ਕਹਿੰਦਾ ਵੀ ਤੈਨੂੰ ਬੰਬੇ ਬਾਜ਼ਾਰ ਦਿਖਾਊਂਗਾ, ਹੁਣ ਪਤਾ ਨਹੀਂ ਵੀ ਸੱਚ ਬੋਲਦਾ ਕਿ ਝੂਠ ਬੋਲਦਾ।
नहीं, पक्का दिखाऊंगा।
ਮੈਂ ਤਾਂ
बॉम्बे बाजार इंदौर का प्रसिद्ध है, इंदौर बाजार।
ਹਾਂ ਪੱਕਾ।
हाँ,
ਇਹ ਕਹਿੰਦਾ ਵੀ ਉੱਥੇ ਜਿਹੜੀਆਂ ਡਿਸ਼ ਬਣਦੀਆਂ ਨੇ ਨਾ ਇੰਡੀਆ 'ਚ ਕਿਤੇ ਨਹੀਂ ਬਣਦੀਆਂ।
बहुत बहुत बढ़िया बनती है, बहुत बढ़िया। और आज के दिन जो शनिवार है ना, वहाँ पर 24 मतलब रात को 4 बजे तक पब्लिक रहती है, भीड़ बहुत रहती है वहाँ पर बहुत।
ਹਾਂ ਅੱਛਾ, ਚੱਲ ਫਿਰ ਕੱਲ ਕਾ ਰੱਖਤੇ ਆ, ਕੋਈ ਬਾਤ।
बिल्कुल बिल्कुल।
ਚਲੋ ਠੀਕ ਆ ਮਿੱਤਰੋ, ਦਿਖਾਉਂਦੇ ਆ ਜੇ ਦੀਪਕ ਲੈ ਕੇ ਜਾਂਦਾ ਤਾਂ।
ਬਾਜ਼ਾਰ ਜਾਣ ਦਾ ਤਾਂ ਫਿਰ ਸ਼ਨੀਵਾਰ ਕਰਕੇ ਕੈਂਸਲ ਕਰਤਾ ਵੀ ਰਹਿਣ ਦਿਓ। ਦੀਪਕ ਕਹਿੰਦਾ ਵੀਰੇ ਮੁੜਿਆ, ਅਸੀਂ ਟਰਾਂਸਪੋਰਟ ਨਗਰ ਹੀ ਮੁੜ ਆਏ। ਇਹਨਾਂ ਦੀ ਟਰਾਂਸਪੋਰਟ ਦੇ ਨੇੜੇ ਢਾਬਾ ਪੰਜਾਬੀ ਦਾ, ਵੀਰਾਂ ਦੀ ਮਹਿਫਲ। ਮੋਟਰਸਾਈਕਲ 'ਤੇ ਆਏ ਸੀ ਅਤੇ ਉੱਥੇ ਬਹਿ ਗਏ ਮੈਂ ਅਤੇ ਦੀਪਕ। ਹੁਣ ਮੁੰਡਾ ਸਾਊ ਆ, ਇਹ ਹੈ ਤਾਂ ਇੱਧਰ ਇੰਦੌਰ ਦਾ ਹੀ ਆ ਅਤੇ ਇੱਥੇ ਧਾਲੀਵਾਲ ਦੀ ਟਰਾਂਸਪੋਰਟ ਦੇ ਵਿੱਚ ਇਹੀ ਮੈਨੇਜ ਕਰਦਾ ਤਕਰੀਬਨ ਲੋਕਲ ਕੰਮ। ਚਲੋ ਅਸੀਂ ਫਿਰ ਅੱਜ ਇਕੱਠੇ ਰੋਟੀ ਖਾਣੀ ਸੀ। ਆਹ ਵਧੀਆ ਢਾਬਾ, ਸਾਫ ਸੁਥਰਾ ਜਾਣੀ ਰੋਟੀ ਪਾਣੀ ਹੈ ਨਾ, ਅਤੇ ਬਾਕੀ ਮਿਰਚ ਮਸਾਲੇ ਵੀ ਦੱਸ ਕੇ ਉਸ ਹਿਸਾਬ ਦੇ ਸੈੱਟ ਕਰਕੇ ਪਾ ਦਿੰਦੇ ਆ ਇਹ। ਆਪਾਂ ਨੂੰ ਬਾਹਰ ਜ਼ਿਆਦਾ ਮਸਾਲੇ ਤੋਂ ਦਿੱਕਤ ਆਉਂਦੀ ਆ ਪੰਜਾਬੀ ਬੰਦੇ ਨੂੰ। ਚਲੋ ਜੀ, ਆ ਗਿਆ ਸਮਾਨ, ਖਾ ਰਹੇ ਹਾਂ ਰੋਟੀ। ਦੀਪਕ ਖੁਸ਼ ਹੋ ਗਿਆ ਜਾਣੀ, ਅਤੇ ਪੂਰਾ ਦੇਖੋ ਚਿਹਰਾ ਮੁਸਕਰਾਉਂਦਾ ਪੂਰਾ। ਚਲੋ ਕੋਈ ਨਾ, ਕਦੇ ਕਦਾਈ ਐਂ ਹੁੰਦਾ ਵੀ ਯਾਰ ਮਿੱਤਰ ਹੈ ਨਾ ਅਤੇ ਉਹ ਕਰਦੇ ਆ ਬੰਦੇ।
ਤੀਜਾ ਦਿਨ ਹੋ ਗਿਆ ਅੱਜ ਇੰਦੌਰ 'ਚ ਧਾਲੀਵਾਲ ਟਰਾਂਸਪੋਰਟ ਬੈਠਿਆਂ ਨੂੰ।
ਤੇ ਅੱਜ ਮੀਂਹ ਆਉਂ ਵੀ ਸੰਡੇ ਆ, ਹਜੇ ਕੋਈ ਅਪਡੇਟ ਨਹੀਂ ਹੈ ਮਾਲ ਦੀ। ਹੋ ਗਿਆ ਮਿੱਤਰੋ, ਦਿਨੇ ਜਾ ਕੇ ਢਾਲੀਵਾਲ ਦੇ ਖੜ ਜਾਈਦਾ, ਰਾਤ ਨੂੰ ਗੱਡੀ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਲਾ ਲਈਦੀ ਆ। ਮਤਲਬ ਫਿਰ ਉੱਥੇ ਟਰਾਂਸਪੋਰਟ ਨਗਰ ਥੋੜ੍ਹੀ ਜਿਹੀ ਸੇਫਟੀ ਘੱਟ ਆ, ਹੈ ਨਾ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਗੱਡੀ ਲੱਗ ਜੇ, ਵੈਸੇ ਪਾਰਕਿੰਗ ਜਗ੍ਹਾ ਮਿਲ ਜਾਂਦੀ ਹੈ, ਨਾ ਵੀ ਮਿਲੇ ਤਾਂ ਬਾਹਰ ਵੀ ਗੱਡੀ ਸੇਫ ਰਹਿੰਦੀ ਹੈ। ਅੱਜ ਹੁਣ ਮੀਂਹ ਨੇ ਵੱਟ ਕੱਢਤੇ, ਬਾਹਲਾ ਮੀਂਹ ਪਿਆ। ਇੱਕ ਬੰਦਾ ਸਾਡਾ ਸਵੇਰ ਦਾ ਅੱਜ ਡਾਊਨ ਸੀ ਬੈਟਰੀ ਇਹਦੀ, ਬਾਹਲਾ ਡਾਊਨ ਹੋ ਗਿਆ ਸੀ। ਫਿਰ ਆਂਦਾ ਮੈਨੂੰ ਵੀ ਐਂ ਹੋ ਗਿਆ ਵੀ ਇਹਨੂੰ ਹੋ ਕੀ ਗਿਆ। ਪਰ ਹੁਣ ਠੀਕ ਆ, ਗੁਰਦੁਆਰੇ ਖੜਦੇ ਆ, ਬਾਕੀ ਸਵੇਰੇ ਕਰਦੇ ਆ ਅਪਡੇਟ। ਬੈਠਾ ਗੁਰ ਕਿਰਪਾ ਢਾਬੇ ਤੇ, ਤੇ ਆਹ ਦੇਖ ਲਓ ਸ਼ਾਹੀ ਪਨੀਰ ਆ ਗਿਆ ਤੇ ਲਾਈਟ ਪੈਂਦੀ ਆ ਮੱਥੇ ਤੇ, ਸ਼ਾਇਦ ਤੁਹਾਨੂੰ ਫੇਸ ਦਿਖਣਾ ਨਹੀਂ। ਇਕੱਲਾ ਹੀ ਆਇਆ ਕਿਉਂਕਿ ਅੱਜ ਉਹ ਨਿੱਕਾ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ, ਉਹਨੂੰ ਸਵੇਰ ਦੀ ਨਾ ਵੋਮਿਟਿੰਗ ਦੀ ਪ੍ਰੋਬਲਮ ਸੀਗੀ, ਉਹਨੂੰ ਉਲਟੀਆਂ ਆ ਗਈਆਂ ਦੋ ਤਿੰਨ, ਤੇ ਉਹਨੂੰ ਮੈਂ ਕਿਹਾ ਹਲਕਾ ਫੁਲਕਾ ਉਹਨੂੰ ਕੇਲੇ ਕੂਲੇ ਜਾਂ ਬ੍ਰੈਡ ਲੈ ਕੇ ਦੇ ਦੇ। ਉਹ ਪਿਆ ਗੱਡੀ ਦੇ ਵਿੱਚ, ਮੈਂ ਇਕੱਲਾ ਹੀ ਆ ਗਿਆ। ਤੇ ਬਾਕੀ ਦੱਸਦੇ ਹਾਂ ਟੇਸਟ ਇਹਨਾਂ ਦਾ ਕਿਵੇਂ। ਆਹ ਦਿਨ ਹੋ ਗਿਆ ਮਿੱਤਰੋ, ਅੱਜ ਚੌਥੀ ਸਵੇਰ ਹੋ ਗਈ ਇੰਦੌਰ ਹੀ ਆ, ਮੀਂਹ ਹਟਦਾ ਨਹੀਂ। ਤੇ ਦਿਨੇ ਹੁਣ ਟਰਾਂਸਪੋਰਟ ਬਹਿ ਜਾਈਦਾ, ਰਾਤ ਨੂੰ ਸ਼ਾਮ ਨੂੰ ਗੁਰੂ ਘਰ ਦੀ ਪਾਰਕਿੰਗ ਚਲੇ ਜਾਈਦਾ, ਕਿਉਂਕਿ ਸਵੇਰੇ ਫਿਰ ਨਹਾਉਣ ਦਾ ਤੇ ਮੱਥਾ ਟੇਕਿਆ ਜਾਂਦਾ ਹਨਾ, ਤੇ ਨਾਲੇ ਗੱਡੀ ਚਾਰਜ ਹੋ ਜਾਂਦੀ ਆ ਵੀ ਚੱਲ 1-1.5 ਕਿਲੋਮੀਟਰ ਉੱਧਰ ਜਾਣਾ ਹੁੰਦਾ, ਡੇਢ ਆਉਣਾ ਹੁੰਦਾ।
ਗੱਡੀ ਵੀ ਚਾਰਜਰ ਹੋ ਜਾਂਦੀ।
ਤੇ ਹੁਣ ਚੱਲਦੇ ਹਾਂ, ਅੱਜ ਦੇਖਦੇ ਹਾਂ, ਦਿਨ ਵੀ ਅੱਜ ਮੇਰੇ ਖਿਆਲ ਸੋਮਵਾਰ, ਲੱਗਣੀ ਚਾਹੀਦੀ ਆ ਗੱਡੀ। ਬਾਕੀ ਦੱਸਦੇ ਹਾਂ, ਦਿੰਨੇ ਆ ਅਪਡੇਟ ਕੀ ਬਣਦਾ। ਇਹ ਕੰਟੀਨਿਊ ਹੀ ਆ ਬਸ। ਇਹ ਸਾਉਣ ਭਾਦੋਂ ਦੇ ਦਿਨਾਂ ਦੇ ਵਿੱਚ ਅੱਗੇ ਵੀ ਦੇਖਿਆ ਪਿਛਲੇ ਸਾਲਾਂ 'ਚ। ਹੁਣ ਸਾਡਾ ਤਾਂ 3 ਗੇੜੇ ਹੋ ਗਏ, ਮੀਂਹ ਖਹਿੜਾ ਹੀ ਨਹੀਂ ਛੱਡ ਰਿਹਾ। ਉਦੋਂ ਪਹਿਲਾਂ 2 ਗੇੜੇ ਪਿੱਟੀ ਗਏ, ਰੱਬਾ ਹੈ ਗਰਮੀ ਹੈ ਗਰਮੀ। ਹੁਣ ਐ ਹੁੰਦਾ ਵੀ ਰੱਬਾ ਹੈ ਮੀਂਹ ਹਟਾ ਦੇ, ਮੀਂਹ ਹਟਾ ਦੇ, ਗੱਡੀ ਭਰ ਜੇ। ਮਿੱਤਰੋ ਪਿਆਰਿਓ, ਦਿਨ ਹੋ ਗਿਆ ਅੱਜ 6ਵਾਂ ਤੇ ਮੀਂਹ ਇੰਦੌਰ 'ਚ ਵੀ ਪੈ ਰਿਹਾ। ਹੁਣ ਸਵੇਰੇ ਹਲੇ 8 ਕੁ ਵਜੇ ਆ, ਯਾਨੀ 6 ਵਜੇ ਦੇ ਉੱਠ ਕੇ 5 ਵਜੇ ਜਿਹੜੀ ਜਿਹਦੀ ਅੱਖ ਖੁੱਲ੍ਹੀ ਜਾਂਦੀ ਆ, ਤੇ ਫਿਰ ਉਹ ਆ ਕੇ ਐਂ ਕੁਰਸੀਆਂ ਲਾ ਲਈਦੀਆਂ। ਆਹ ਭਾਈ ਸਾਡਾ ਖੁੱਡਾ, ਦਿਨੇ ਸਾਰੀ ਦਿਹਾੜੀ ਇੱਥੇ ਬਹਿ ਕੇ ਖੁੱਡੇ 'ਚ ਉਡੀਕੀ ਜਾਈਦਾ। ਸਭ ਤੋਂ ਪਹਿਲਾਂ ਉੱਠਣ ਵਾਲਾ ਬੰਦਾ ਹੁੰਦਾ ਬਾਈ ਕਾਲਾ, ਹਨਾ। ਫੇਰ ਇਹ ਸਾਡੇ ਰਿਟਾਇਰ ਬਾਬਾ ਜੀ ਡਰਾਈਵਰ ਸਾਹਿਬ PRTC Haryana roadways, ਠੀਕ ਆ।
Haryana roadways,
ਫਿਰ ਦੂਜੇ ਨੰਬਰ 'ਤੇ ਫਿਰ ਹੌਲੀ ਹੌਲੀ ਐਂ ਕਰਕੇ ਆਹ ਵੱਡਾ ਬਾਈ ਬੈਠਾ ਆਪਣਾ ਪੈਪਸੂ ਤੋਂ।
ਹਾਂ।
ਤੇ ਫਿਰ ਐਂ ਬਹਿ ਕੇ ਹੁਣ ਹੋਰ ਤਾਂ ਕੁਝ ਨਹੀਂ ਹੁੰਦਾ ਬਾਈ, ਮੀਂਹ ਨਹੀਂ ਹਟ ਰਿਹਾ। ਇੱਥੇ ਦੁੱਖ ਸੁੱਖ ਆ, ਐਂ ਟਾਈਮ ਲੰਘ ਜਾਂਦਾ। ਡੀਕਦੇ ਆ ਵੀ ਕੁਛ ਬਣ ਜੇ। ਹੁਣ ਇੰਨਾ ਨਹੀਂ ਪਤਾ ਵੀ ਅੱਜ ਗੱਡੀ ਲੱਗੂਗੀ ਜਾਂ ਨਹੀਂ ਲੱਗੂਗੀ, ਤੇ ਰੇਟ ਨਹੀਂ ਬਣ ਰਿਹਾ। ਕਿਵੇਂ ਆ ਬਾਈ, ਕਿੰਨੇ ਦਿਨ ਹੋ ਗਏ ਤੁਹਾਨੂੰ?
ਠੀਕ ਆ ਬਾਈ,
ਦਿਨ ਕਹਿ ਹੋ ਗਏ?
4 ਦਿਨ।
4 ਦਿਨ। ਇਹਦਾ ਮਤਲਬ ਤੁਹਾਨੂੰ ਬਾਬੇ,
ਪਰਸੋਂ ਆਈ ਸੀ।
ਤੁਹਾਨੂੰ ਬਾਈ?
ਬਾਈ ਜੀ ਛੇਵਾਂ ਸੱਤਵਾਂ ਦਿਨ ਆ ਜਿਉਂ ਘਰੋਂ
ਇਹ ਤਾਂ ਮੇਰੇ ਵਰਗੇ ਹੀ ਹੋ, ਆਪਾਂ ਤਾਂ ਬਾਈ ਇਕੱਠੇ ਹੀ ਆ ਹਨਾ ਬਈ। ਹੁਣ ਇਸ ਵਾਰ ਨਿਕਲੇ ਸੀ, ਜਿਵੇਂ ਕਹਿੰਦੇ ਹੁੰਦੇ ਆ ਹਨਾ ਵੀ
ਝੂਠੇ ਵਾਲੀ।
ਇਹ ਵੀ ਉੱਠ ਖੜਿਆ ਹਲੇ, ਉਹਨੂੰ ਮੂੰਹ ਧੋ ਲੈਣ ਦੋ। ਹੁਣ ਇਸ ਵਾਰ ਆਏ ਸੀ ਨੇੜੇ ਨੂੰ ਵੀ ਚੱਲ ਸ਼ਾਇਦ ਗੇੜਾ ਛੇਤੀ ਲਾ ਲਾਂਗੇ, ਪਰ ਕਹਿੰਦੇ ਹੁੰਦੇ ਆ ਭੱਜਿਆ ਨਹੀਂ ਜਾਂਦਾ, ਜਿਹੜਾ ਕੋਈ ਤਕਦੀਰ 'ਚ ਆ ਨਾ ਉਹੀ ਹੁੰਦਾ। ਹੁਣ ਪਹਿਲਾ ਗੇੜਾ ਅਸੀਂ ਵਿਜੇਵਾੜੇ ਜਾ ਕੇ ਫਸ ਗਏ ਸੀ, ਸਵਾ ਮਹੀਨੇ ਬਾਅਦ ਘਰੇ ਵੜਿਆ। ਪਿਛਲਾ ਗੇੜਾ ਤੁਸੀਂ ਵੀਡੀਓ ਦੇਖੀਆਂ ਹੀ ਨੇ, 1 ਮਹੀਨਾ 8 ਦਿਨਾਂ ਬਾਅਦ ਪੂਨੇ ਤੋਂ ਜੰਮੂ ਜਾ ਕੇ ਖਹਿੜਾ ਛੁੱਟਿਆ। ਹੁਣ ਸੋਚਿਆ ਸੀ ਵੀ ਇੰਦੌਰ ਦੇ 1-2 ਗੇੜੇ ਲਾ ਲਾਂਗੇ ਛੇਤੀ ਛੇਤੀ, ਪਰ ਬਾਈ ਪੰਜਵਾਂ ਛੇਵਾਂ ਦਿਨ ਅੱਜ ਇੱਥੇ ਹੋ ਗਿਆ। ਜਾਣੀ ਤਕਦੀਰ ਤੋਂ ਭੱਜਿਆ ਨਹੀਂ ਜਾਂਦਾ। ਤੇ ਬਸ ਹੁਣ ਇੱਥੇ ਐਂ ਹੁੰਦਾ ਵੀ ਘਰੋਂ ਬਾਹਰ ਬੈਠੇ ਆ, ਆਹੀ ਆਪਦਾ ਪਰਿਵਾਰ ਹੁੰਦਾ, ਜਿੰਨੇ ਬੰਦੇ ਬੈਠੇ ਆ ਸਾਰੇ। ਇੱਥੇ ਨਾ ਕੋਈ ਜਾਤ, ਨਾ ਕੋਈ ਧਰਮ, ਨਾ ਕੋਈ ਗੋਤ, ਨਾ ਕੋਈ ਸਟੇਟ, ਸਭ ਕੁਛ ਇੱਕ ਹੋ ਜਾਂਦਾ। ਬਸ ਇਹੀ ਬੰਦਿਆਂ ਦੇ ਵਿੱਚ ਟਾਈਮ ਪਾਸ ਹੋਣਾ ਹੁੰਦਾ, ਘਰ ਤੋਂ ਬਾਅਦ ਇਹੀ ਪਰਿਵਾਰ ਹੁੰਦਾ। ਬਾਕੀ ਦਿਨੇ ਜੇ ਮਿਲਦਾ ਲੋਡ ਕੋਈ ਫਿਰ ਕਰਦੇ ਆ ਅਪਡੇਟ। ਆਹ ਕਿਚਨ ਆ ਬਈ ਬਣਿਆ ਹੋਇਆ, ਤੇ ਇਸ ਤਰੀਕੇ ਆ ਉੱਪਰ ਨੂੰ ਜਗ੍ਹਾ ਵੀ ਹੈਗੀ ਆ, ਤਕਰੀਬਨ ਫੁੱਟ ਕੁ ਦਾ ਫਰਕ ਹੋਊ, ਇੰਨਾ ਜਗ੍ਹਾ ਦਾ ਫਰਕ ਆ। ਤੇ ਇਹਦੇ ਨਾਲ ਹੀ ਆ ਹਾਫ ਕਰਕੇ ਇੱਧਰ ਗੁੜਕੇ ਗੁੜਕੇ ਵੀ ਨੇ, ਤੇ ਨਾਲੇ ਆ ਪੱਲਾ ਲੱਗਿਆ ਹੋਇਆ ਵੀ ਹਵਾ ਹੁਵਾ ਨਹੀਂ ਪੈਂਦੀ। ਮਿੱਤਰੋ ਪਿਆਰਿਓ, ਸ਼ੁੱਕਰਵਾਰ ਦੀ ਖਾਲੀ ਹੋਈ ਆ, ਦੁਬਾਰਾ ਸ਼ਨੀਵਾਰ ਆ ਗਿਆ। ਬਸ ਆ ਚਾਹ ਬਣਾ ਲੈਂਦੇ ਆ, ਪੀ ਲੈਂਦੇ ਆ, ਜਾਂ ਬਈ ਰੋਟੀਆਂ ਖਾ ਕੇ ਫੇਰ ਪੈ ਜਾਂਦੇ ਆ। ਕਰਨ ਨੂੰ ਕੱਤਰ ਨੂੰ ਕੁਛ ਹੈ ਨਹੀਂ, ਮਾਲ ਪਤਾ ਨਹੀਂ ਨਿਕਲ ਹੀ ਨਹੀਂ ਰਿਹਾ, ਪਤਾ ਨਹੀਂ ਬਈ ਸਾਡੀਆਂ ਭਰਾ ਹੀ ਨਹੀਂ ਰਹੇ। ਇਹ ਹੈਰਾਨੀ ਹੋ ਗਈ ਇਸ ਵਾਰ ਤਾਂ। ਕਿਉਂ ਬਾਈ ਜੀ, ਅੱਗੇ ਤਾਂ ਨਹੀਂ ਕਦੇ ਇੰਨਾ ਟਾਈਮ ਖੜੇ?
ਅੱਗੇ 3 ਦਿਨਾਂ ਤੋਂ ਬਾਅਦ ਕਦੇ ਗੱਡੀ ਨਹੀਂ ਖੜੀ ਆਉਣੀ ਯਾਰ।
ਇਸ ਵਾਰ ਤਾਂ ਕਮਾਲ ਹੋ ਗਈ ਹੈ ਨਾ।
ਕਰੂ ਕਿਰਪਾ ਪਰਮਾਤਮਾ ਕਰੇ।
ਆਹੋ ਉਹ ਤਾਂ ਠੀਕ ਆ, ਪਰ ਇੰਨੇ ਦਿਨ
ਹੁਣ ਬਾਰਿਸ਼ ਪੈ ਰਹੀ ਆ।
ਆਹੋ ਇਹ ਤਾਂ
ਬਾਰਿਸ਼ ਦੇ ਵੀ ਕਾਰਨਾਮੇ ਆ ਵਿੱਚ।
ਨਹੀਂ, ਦੂਜਾ ਨੰਬਰ ਵੀ ਇੰਦੌਰ 'ਚ ਇੰਨੇ ਦਿਨ ਖੜਨਾ ਸਾਲਾ, ਇੰਦੌਰ ਤਾਂ ਗੱਡੀ ਚੱਲ 2-3 ਦਿਨਾਂ 'ਚ ਨਿਕਲ ਜਾਂਦੀ ਆ।
ਨਿਕਲ ਜਾਂਦੀ ਆ, ਨਿਕਲ ਜਾਂਦੀ ਆ।
ਜਿੰਨੇ ਦਿਨਾਂ ਦੇ ਖੜੇ ਆ।
ਬੰਦ ਹੋ ਗਿਆ ਨਾ, ਕੇਲਾ ਬੰਦ ਹੋ ਗਿਆ, ਪਿਆਜ਼ਾਂ ਦਾ ਰੇਟ ਘਟ ਗਿਆ।
ਜਿਹੜਾ ਉਹ ਬਾਈ ਨਾ ਪਿਛਲੇ ਐਤਵਾਰ ਆਇਆ ਸੀ ਗੁਰਦਿੱਤ ਟਰਾਂਸਪੋਰਟ ਟੀਵੀ ਵਾਲਾ, ਉਹ ਰਾਤ ਕੱਟੀ ਉਹਨੇ, ਸਵੇਰ ਨੂੰ ਗੱਡੀ ਭਰ ਕੇ ਉਹ ਨਿਕਲ ਗਿਆ। ਪਰਸੋਂ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਂ ਦੁਬਾਰਾ ਨਾਰਨੌਲ ਆ ਗਿਆ।
ਫੇਰ
ਉਹ ਮੈਂ ਕਹਿੰਦਾ ਰਾਤ ਜਾਂ ਅੱਜ ਇੱਥੇ ਪਹੁੰਚ ਗਿਆ ਉਹ ਇੰਦੌਰ।
ਫੇਰ ਦੁਬਾਰਾ ਗੱਡੀਆਂ।
ਟਰਾਂਸਪੋਰਟ ਟੀਵੀ ਵਾਲਾ ਗੁਰਦਿੱਤ ਦੁਬਾਰਾ ਆ ਗਿਆ ਇੱਥੋਂ, ਪਿਛਲੇ ਵਾਰ ਨੂੰ ਗਿਆ, ਐਤਵਾਰ ਨੂੰ।
ਆ ਗਿਆ ਵਾਰ ਬਾਈ ਆ ਤੁਹਾਡੇ ਸਾਹਮਣੇ ਹੀ ਆ ਯਾਰ, ਬੁਰਾ ਹਾਲ ਹੋ ਰਿਹਾ ਇੱਥੇ ਯਾਰ। 5-5 ਦਿਨ ਹੋ ਗਏ, ਬਾਈ ਨੂੰ 8 ਦਿਨ ਹੋ ਗਏ ਖੜੇ ਨੂੰ, ਬਾਈ ਨੂੰ 7 ਦਿਨ ਹੋ ਗਏ ਖੜੇ ਨੂੰ।
ਹੋਰ
ਹੁਣ ਜੇ ਕੋਈ ਮਾਲ ਬੋਲਦਾ ਉਹ ਰੇਟ 'ਚ ਹੈ ਨਹੀਂ, ਹੁਣ ਪੱਲਿਓਂ ਤੇਲ ਫੂਕ ਕੇ ਥੋੜੀ ਨਾ ਜਾਵਾਂਗੇ ਯਾਰ।
ਬਾਈ ਓਵਰਲੋਡ ਕਹਿੰਦੇ ਨੇ ਉਹ, ਉਨੀ ਮਾਲ ਉਨੀ ਪੈਸੇ ਅੰਡਰਲੋਡ ਨਾਲ ਬੰਦੇ ਦੇ ਅੱਗੇ, ਹੁਣ ਉਨੀ ਪੈਸੇ ਉਦੋਂ ਘੱਟ ਪੈਸੇ, ਉਦੋਂ ਓਵਰਲੋਡ ਨਾਲ ਉਦੋਂ ਘੱਟੇ ਬਣ ਰਹੇ ਨੇ, ਵੱਧ ਨਹੀਂ ਬਣ ਰਹੇ।
ਓਵਰਲੋਡ ਨਾਲ ਤਾਂ ਉਦੋਂ ਵੀ ਪੱਟੇ ਜਾਵਾਂਗੇ ਜੇ ਫੜੇ ਗਏ ਕਿ ਨਹੀਂ?
ਨਾਲੇ ਟਾਇਰਾਂ ਦਾ ਨੁਕਸਾਨ ਬਾਈ, ਹਨਾ
ਵੱਧਦੇ ਬਣ।
ਭਾਈ ਟਾਇਰ ਹੈ, ਨਾਲੇ ਫੜੇ ਗਏ ਓਵਰਲੋਡ ਦਾ ਚਲਾਨ ਕਿੰਨੇ ਦਾ,
ਬਾਈ। ਹਰਿਆਣੇ ਦਾ ਇੰਨਾ ਰਿਕਸ਼ਾ ਜੇ ਉਰੋਂ ਅਸੀਂ ਸਮਝ ਲਓ 50,000 ਚ ਆ ਗਏ, ਜੇ ਰੱਬ ਨਾ ਕਰੇ ਜੇ ਹਰਿਆਣੇ ਵਾਲੇ ਨੇ ਫੜ ਲਿਆ ਬਾਈ, 25-30 ਹਜ਼ਾਰ ਤੋਂ ਘੱਟ ਪੈਂਡਾ ਨਹੀਂ ਛੱਡਦਾ ਉਹ ਯਾਰ।
ਹਾਂ, ਛੱਡਦਾ ਨਹੀਂ ਇਸੇ
ਕੀ ਕਰਾਂਗੇ?
ਨਾਲੇ ਬਾਈ ਪੈਰੀਂ ਹੱਥ ਮਿੰਟਾਂ ਦਾ ਟਰੈਵਲ ਦੇ ਲੇਖੇ ਹੀ ਕੁਛ ਰਹਿ ਗਿਆ ਯਾਰ।
ਪੰਜਾਬ 'ਚ ਜਾ ਕੇ ਫੜੇ ਜਾਵਾਂਗੇ, ਇੱਥੋਂ ਨਿਕਲ ਜਾਂਗੇ।
ਬਾਈ ਹੁਣ ਰਹਿਣਾ ਹੁੰਦਾ ਆਪਣੇ ਆਮ ਪਾਰਟੀ ਨੇ ਦੇਖੋ ਥਾਂ ਥਾਂ ਤੇ ਖੜਾਤੇ ਹੈ ਨਾ ਚੋਰ। ਹੁਣ ਯਾਰ ਕਿੱਥੋਂ ਕਿੱਥੋਂ ਬਚੀ ਹੈ ਯਾਰ,
ਹਾਂ,
ਹਾਂ ਯਾਰ, ਪੰਜਾਬ 'ਚ ਆਰਟੀਓ ਨੇ ਬਾਹਲਾ ਹੀ ਅੱਤ ਚੱਕ ਲਈ ਆ।
ਹੁਣ ਕਿੱਥੋਂ ਕਿੱਥੋਂ ਬਚੀ ਹੈ ਯਾਰ ਵੀਰੇ ਯਾਰ, ਤੁਸੀਂ ਆਪ ਸਿਆਣੇ ਯਾਰ, ਹਨਾ
ਹੋਰ
ਹੋਰ
ਚਲੋ ਚਾਹ
ਬਾਈ ਯਾਰ।
ਇੱਥੇ ਹੁਣ ਲਾ ਲੈਂਦੇ ਆ।
ਪੀ ਲਈਏ, ਚਾਹ ਤੇ ਤੁਹਾਨੂੰ ਸੁਣਾਉਣੇ ਆ ਗੱਲਾਂ ਬਾਤਾਂ, ਇਹ ਜਿਹੜੇ ਦੁੱਖ ਤਕਲੀਫ।
ਠੀਕ ਆ। ਹੁਣ ਮੈਂ ਸਵੇਰੇ
ਸਿਆਂ ਜਿਹੜੇ ਹਾਲਾਤ ਚੱਲ ਰਹੇ ਆ, ਕੀ ਦੇਖ ਰਿਹਾ ਤੈਨੂੰ ਗੱਡੀ ਲੈਣ ਦੇ ਵਿੱਚ?
ਅੱਜ ਤਾਂ ਵੀਰੇ ਯਾਰ ਬੈਟਰੀਆਂ ਵੀ ਡਾਊਨ ਹੋ ਗਈਆਂ, ਸੈਲਫ ਮਾਰਨ ਲੱਗੇ ਸਵੇਰੇ, ਉਹ ਵੀ ਜਵਾਬ ਦੇ ਗਈ, ਕਹਿੰਦੀ ਮੈਂ ਨਹੀਂ ਸਟਾਰਟ ਹੁੰਦੀ।
ਹੂੰ ਹੂੰ ਨਹੀਂ, ਅੱਗੇ ਹਾਲਾਤ ਲਾਈਨ ਦੇ ਕੀ ਦੀਂਦੇ ਆ?
ਹਾਲਾਤ ਤੁਹਾਡੇ ਸਾਹਮਣੇ ਹੀ ਨੇ, ਮੈਨੂੰ ਤਾਂ ਲੱਗਦਾ ਨਹੀਂ ਕੁਛ। ਐਡੇ ਐਡੀਆਂ ਕਿਸ਼ਤਾਂ ਨੇ, ਨਵੀਂ ਗੱਡੀ ਵਧੀ ਜਾਂਦੀ ਆ, ਕੰਮ ਉੱਥੇ ਦਾ ਉੱਥੇ ਹੀ ਆ, ਕੰਮ ਘੱਟ ਰਿਹਾ ਦਿਨੋਂ ਦਿਨ।
ਹਾਂ ਹਾਂ ਹਾਂ, ਇਹ ਪਤਾ ਨਹੀਂ ਕੀ ਚੱਕਰ ਹੋ ਗਿਆ, ਜਿੱਧਰ ਪੁੱਛ ਸਾਰੇ ਪਾਸੇ ਗੱਡੀ ਖੜੀ ਆ।
ਤੁਸੀਂ ਤੁਹਾਡੇ ਸਾਹਮਣੇ ਆ, ਅੱਗੇ ਰਾਜਸਥਾਨ ਦੇ ਵਿੱਚ ਛੋਟੀ ਗੱਡੀ ਨਹੀਂ ਹੁੰਦੀ ਸੀ, ਹੁਣ ਰਾਜਸਥਾਨੀ 12 ਟਨ ਵਾਲੀ ਗੱਡੀ ਕਿੰਨੀ ਖਰੀਦ ਰਹੇ।
ਹੂੰ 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 ਹੂੰ। ਹਾਂ, ਸਾਰੀਆਂ ਸਟੇਟਾਂ 'ਚ ਹੀ ਤਕਰੀਬਨ।
ਹਰਿਆਣੇ ਦੇ ਵਿੱਚ ਕੈਂਟਰ ਗੱਡੀ ਬਹੁਤ ਜ਼ਿਆਦਾ ਘੱਟ ਸੀ, ਅੱਜ ਹਰਿਆਣੇ 'ਚ ਸਭ ਤੋਂ ਵੱਧ ਗੱਡੀ ਕੈਂਟਰ ਆ। ਹਾਂ,
ਐਮਪੀ ਨੰਬਰ, ਮਹਾਰਾਸ਼ਟਰ ਨੰਬਰ, ਬਹੁਤ ਗੱਡੀਆਂ ਆ ਗਏ।
ਬਹੁਤ ਜ਼ਿਆਦਾ ਗੱਡੀ ਵੱਧ ਗਈ ਕੈਂਟਰ। ਅੱਗੇ ਮੇਰੇ ਕੋਲ ਪਹਿਲਾਂ 12 ਟਾਇਰੀ ਗੱਡੀ ਹੁੰਦੀ ਸੀ ਵੀਰੇ, ਜਦ ਮੈਂ ਇੱਥੇ ਆਉਣਾ, ਮੈਂ ਹਾਲੇ 4-4 ਦਿਨ ਖੜ੍ਹਿਆ ਰਹਿਣਾ।
ਹੂੰ ਹੂੰ ਹੂੰ
ਪਹਿਲਾਂ ਛੋਟੀ ਗੱਡੀ ਨੂੰ ਫੋਨ ਕਰ ਕਰਕੇ ਪੁੱਛਦੇ ਰਹੇ, ਕਿੱਥੇ ਆ ਤੂੰ, ਹੋ ਗਈ ਖਾਲੀ, ਆ ਜਾ, ਭਰਨੀ ਹੈ ਗੱਡੀ।
ਹੂੰ ਇਹ ਚੀਜ਼ ਮੈਂ ਵੀ ਦੇਖੀ ਆ 2 ਕੁ ਸਾਲ ਪਹਿਲਾਂ।
ਬਾਈ ਯਾਰ ਮੇਰੇ ਸਾਹਮਣੇ ਗੱਡੀ ਕਈ ਵਾਰ ਤਾਂ WhatsApp ਕਰ ਦਿੰਦੇ ਤੇ ਬਿਲਟੀ ਕੀ ਛੇਤੀ ਲੰਘ ਜਾ।
ਹਾਂ, ਪ੍ਰਿੰਟ ਆਊਟ ਕਢਾ ਲਓ।
ਹਾਂ, ਮੈਂ ਉਹੀ ਹਾਲਾਤਾਂ ਨੂੰ ਦੇਖ ਕੇ ਮੈਂ ਛੋਟੀ ਲੈ ਲਈ।
ਹਾਂ। ਹੂੰ ਹੂੰ
ਮੈਂ ਕਿਹਾ ਗੱਡੀ ਦਾ ਕੰਮ ਹੈ ਵਧੀਆ ਇਹਦਾ, ਟੈਨਸ਼ਨ ਘੱਟ ਆ।
ਹੂੰ ਟੈਨਸ਼ਨ ਘੱਟ ਆ, ਖਰਚੇ ਘੱਟ ਨੇ,
ਮੈਂ ਕਿਹਾ ਜਦ ਆਪ ਲਈ ਫਿਰ ਪਤਾ ਲੱਗਿਆ ਆਪਣੇ ਵਾਰੀ ਗੇਮ ਹੋਰ ਹੋ ਗਈ ਫਿਰ।
ਗੇਮ ਹੀ ਹੋਰ ਹੋ ਗਈ ਬਿਲਕੁਲ। ਚਲੋ ਠੀਕ ਹੈ ਮਿੱਤਰੋ, ਬਾਕੀ ਕਰਦੇ ਜੀ। 10 ਦਿਨ ਹੋ ਗਏ ਸੀ ਅੱਜ ਫੇਰ, ਵੈਸੇ ਤਾਂ ਪਾਠ ਰੋਜ਼ ਕਰਦਾ ਸੀ ਦਰਬਾਰ ਸਾਹਿਬ ਆ ਕੇ, ਪਰ ਅੱਜ ਫੇਰ ਮਨ ਬੜਾ ਉਦਾਸ ਸੀ। ਫੇਰ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਵੀ ਮਾਲਕਾ ਸਾਰੇ ਹੀ ਖੜ੍ਹੇ ਆ, ਕਿਰਪਾ ਕਰ ਇਕੱਲਾ ਇਕੱਲਾ ਕਰਕੇ ਸਾਰਿਆਂ ਦੀਆਂ ਗੱਡੀਆਂ ਭਰਨ, ਸਾਰੇ ਤੁਰਨ ਤੰਦਰੁਸਤੀ ਨਾਲ ਆਪਦੇ ਘਰੀਂ ਪਹੁੰਚਣ, ਕਿਉਂਕਿ ਇੰਨੇ ਦਿਨ ਖੜ੍ਹ ਕੇ ਬਈ ਇੱਕ ਇਕੱਲੀ ਗੱਡੀ ਨਹੀਂ ਖੜ੍ਹਦੀ, ਬੰਦੇ ਦੀ ਜੇਬ 'ਚੋਂ ਪੈਸੇ ਵੀ ਚੱਲਦੇ ਆ, ਬੰਦੇ ਦਾ ਖਰਚਾ ਵੀ ਹੁੰਦਾ। ਜਿਹੜੀ ਗੱਡੀ ਦੀ ਖੜ੍ਹੀ ਦੀ ਦਿਹਾੜੀ ਟੁੱਟਣੀ ਆ, ਡਰਾਈਵਰ ਦਾ ਜਿਹੜਾ ਖਰਚਾ ਤਨਖਾਹ ਦਾ ਪੈਣਾ, ਫਿਰ ਜਿਹੜਾ ਰੋਟੀ ਪਾਣੀ ਖਾਣਾ, ਬਹੁਤ ਨੁਕਸਾਨ ਹੁੰਦਾ ਗੱਡੀ ਖੜ੍ਹੀ ਦਾ।
ਗੁਰਦੁਆਰਾ ਜਿਹੜਾ ਬਾਬਾ ਬੁੱਢਾ ਜੀ ਮਹਾਰਾਜ ਤੇਜਾ ਜੀ ਨਗਰ, ਅਤੇ ਮੇਰਾ ਤਾਂ ਪੱਕਾ ਟਿਕਾਣਾ ਇਹੀ ਹੁੰਦਾ ਫਿਰ। ਆਹ ਹੁਣ 4-5 ਦਿਨ ਉੱਥੇ ਮਿੱਤਰ ਪਿਆਰੇ ਖੜ੍ਹੇ ਕਰਕੇ ਚੱਲ ਉੱਧਰ ਚੱਲ ਗਏ ਸੀ, ਪਰ ਟਰਾਂਸਪੋਰਟ ਨਗਰ ਜਾ ਕੇ ਵੀ ਇੱਥੇ ਐਂ ਹੁੰਦਾ ਵੀ ਗੱਡੀ ਜਿੰਨਾ ਟਾਈਮ ਗੁਰਦੁਆਰਾ ਸਾਹਿਬ ਕੋਲੇ ਖੜ੍ਹੀ ਰਹਿੰਦੀ ਹੈ, ਇੱਕ ਤਾਂ ਰੂਟੀਨ ਨਾਲ ਬੰਦਾ ਸਵੇਰੇ ਇਸ਼ਨਾਨ ਕਰ ਲੈਂਦਾ ਉੱਠ ਕੇ, ਹੈ ਨਾ, ਕੱਪੜੇ ਬਦਲੇ ਜਾਂਦੇ ਆ ਰੋਜ਼, ਦਰਬਾਰ ਸਾਹਿਬ ਮੱਥਾ ਟੇਕਿਆ ਜਾਂਦਾ। ਮੇਰੇ ਵਰਗਾ ਨਿਕਰਮਾ ਬੰਦਾ ਡੇਲੀ ਇੱਥੇ ਦਰਬਾਰ ਸਾਹਿਬ 'ਚ ਬਹਿ ਕੇ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ, ਹੈ ਨਾ। ਅਤੇ ਆਹ 4 ਦਿਨ ਉੱਥੇ ਟਰਾਂਸਪੋਰਟ ਨਗਰ ਚਲੇ ਗਏ। ਲਾਲਚ ਇਹ ਸੀ ਵੀ ਦਿਨ ਬਾਹਲੇ ਫੁੱਟ ਗਏ, ਮਨ 'ਚ ਐਂ ਸੀ ਵੀ ਯਾਰ ਆਪਾਂ ਗੁਰਦੁਆਰੇ ਖੜ੍ਹੇ ਫੋਨ ਹੀ ਲਾਉਂਦੇ ਰਹਿੰਦੇ ਹਾਂ, ਵੀ ਜਿਹੜੇ ਉੱਥੇ ਖੜ੍ਹੇ ਆ ਸ਼ਾਇਦ ਆਪਾਂ ਤੋਂ ਮੂਹਰੇ ਨਾ ਕੋਈ ਚੱਲ ਜੇ, ਹੈ ਨਾ, ਵੀ ਉੱਤੇ ਬੈਠੀਏ ਜਾ ਕੇ। 4 ਦਿਨ ਉੱਥੇ ਖੜ੍ਹੇ ਰਹੇ। ਅੱਜ ਫਿਰ ਮਨ ਕਰਿਆ ਵੀ ਚੱਲ ਯਾਰ ਗੁਰਦੁਆਰਾ ਸਾਹਿਬ ਹੀ ਫੇਰ। ਸਗਾਂ 'ਤੇ 3-4 ਦਿਨ ਦਰਬਾਰ ਸਾਹਿਬ ਵੀ ਮੱਥਾ ਨਹੀਂ ਟੇਕਿਆ ਗਿਆ ਅਤੇ ਇੱਕ ਦਿਨ ਦਾ ਗੈਪ ਪਾ ਕੇ ਨਹਾਤਾ ਗਿਆ ਉੱਥੇ ਪੰਪ 'ਤੇ। ਸੋ ਹੁਣ ਫੇਰ ਦੁਬਾਰਾ ਗੁਰਦੁਆਰਾ ਸਾਹਿਬ ਆ ਖੜ੍ਹੇ ਹਾਂ, ਦੇਖਦੇ ਹਾਂ, ਪਰਮਾਤਮਾ ਨੂੰ ਅਰਦਾਸ ਕਰੀ ਆ, ਪਾਠ ਕਰਕੇ ਆਏ ਹਾਂ, ਇਸ਼ਨਾਨ ਕਰਕੇ, ਕਰੂ ਵਾਹਿਗੁਰੂ ਮਿਹਰ।